ਅੱਜ ਜਸਬੀਰ ਸਿੰਘ ਪੀਸੀਐਸ ਕਪਤਾਨ ਪੁਲਿਸ patiala ਦੀ ਨਿਗਰਾਨੀ ਹੇਠ ਗਲਤ ਅਨਸਰਾਂ ਨੂੰ ਕਾਬੂ ਕਰਨ ਲਈ ਚਲਾਈ ਗਈ ਮੁਹਿੰਮ ਨੂੰ ਅੱਜ ਉਸ ਵੇਲੇ ਵੱਡੀ ਸਫਲਤਾ ਮਿਲੀ, ਜਦੋਂ ਦੋ ਲੁੱਟਾਂ ਖੋਹਾਂ ਕਰਨ ਵਾਲੇ ਮੁਲਜ਼ਮਾਂ ਨੂੰ ਪੁਲਿਸ ਵੱਲੋਂ ਕਾਬੂ ਕੀਤਾ ਗਿਆ, ਜਿਨ੍ਹਾਂ ਵਿੱਚ ਹਰਬੰਸ ਸਿੰਘ ਵਾਸੀ ਬਲਿਆਲ ਜਿਲ੍ਹਾ ਸੰਗਰੂਰ ਅਤੇ ਹਰਵਿੰਦਰ ਸਿੰਘ ਵਾਸੀ ਕਾਲਾਝਾੜ ਜ਼ਿਲ੍ਹਾ ਸੰਗਰੂਰ। ਇਹਨਾਂ ਨੂੰ ਚੌਵੀ ਘੰਟਿਆਂ ਵਿੱਚ ਟ੍ਰੇਸ ਕੀਤਾ ਗਿਆ ਅਤੇ ਐਸਪੀ ਜਸਵੀਰ ਸਿੰਘ ਅਤੇ ਟਰੈਫਿਕ ਪੁਲਿਸ patiala ਦੀ ਨਿਗਰਾਨੀ ਹੇਠ ਭੈੜੇ ਅਨਸਰਾਂ ਨੂੰ ਕਾਬੂ ਕਰਨ ਲਈ ਚਲਾਈ ਗਈ ਮੁਹਿੰਮ ਨੂੰ ਵੱਡੀ ਸਫਲਤਾ ਮਿਲੀ ਹੈ। ਇਹ ਜਾਣਕਾਰੀ ਡੀਐਸਪੀ samana ਨੇਹਾ ਅਗਰਵਾਲ ਨੇ ਪ੍ਰੈਸ ਕਾਨਫਰੰਸ ਰਾਹੀਂ ਪੱਤਰਕਾਰਾਂ ਨਾਲ ਸਾਂਝੀ ਕੀਤੀ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਐਸਪੀ ਜਸਬੀਰ ਸਿੰਘ ਨੇ ਦੱਸਿਆ ਕਿ ਬੀਤੇ ਦਿਨੀ ਪਿੰਡ ਕਲਬੁਰਛਾਨ ਗਾਜ਼ੀਪੁਰ ਰੋਡ ਵਿਖੇ ਹਰਜੀਤ ਮੈਡੀਕਲ ਸਟੋਰ ਵੱਲੋਂ ਸ਼ਿਕਾਇਤ ਕਰਨ ਉਪਰੰਤ samana ਪੁਲਿਸ ਵੱਲੋਂ ਵੱਡੀ ਕਾਰਵਾਈ ਕਰਦਿਆਂ ਦੋ ਮੁਲਜ਼ਮਾਂ ਨੂੰ ਹਿਰਾਸਤ ਵਿੱਚ ਲਿਆ, ਜਿਨ੍ਹਾਂ ਨੇ ਖਿਡੌਣਾ ਰਿਵਾਲਵਰ ਦਿਖਾ ਕੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਅਤੇ ਉਨ੍ਹਾਂ ਤੋਂ ਵੀਹ ਹਜ਼ਾਰ ਰੁਪਏ ਨਕਦੀ ਅਤੇ ਖਿਡੌਣਾ ਰਿਵਾਲਵਰ, ਗਿਆਰਾਂ ਵੱਖ-ਵੱਖ ਕੰਪਨੀਆਂ ਦੇ ਮੋਬਾਈਲ ਅਤੇ ਇੱਕ ਸਫੈਦ ਐਕਟਿਵਾ ਬਰਾਮਦ ਕੀਤੀ। ਉਨ੍ਹਾਂ ਦੱਸਿਆ ਕਿ ਇਹਨਾਂ ਮੁਲਜ਼ਮਾਂ ਉੱਤੇ ਪਹਿਲਾਂ ਵੀ ਜ਼ਿਲ੍ਹਾ ਸੰਗਰੂਰ ਵਿੱਚ ਦੋ ਮੁਕੱਦਮੇ ਦਰਜ ਹਨ। ਐਸਪੀ ਜਸਬੀਰ ਸਿੰਘ ਨੇ ਕਿਹਾ ਕਿ ਅਜੇ ਪੜਤਾਲ ਜਾਰੀ ਹੈ, ਇਹਨਾਂ ਤੋਂ ਹੋਰ ਵੀ ਜਾਣਕਾਰੀ ਮਿਲਣ ਦੀ ਸੰਭਾਵਨਾ ਹੈ।
ਇੱਕ ਮਿੰਟ ਸ਼ਾਟ ਲਾ ਲੈਣ ਦੇ।
ਸੈਂਟਰ 'ਚ ਉਹਨਾਂ ਨੂੰ।
ਜਾਂ ਫਿਰ ਇਸ ਤਰ੍ਹਾਂ ਚੱਲੂਗਾ। ਹਾਂ ਸਰ, ਜਿਹੜੇ ਕਥਿਤ ਜਿਹੜੇ ਪਕੜੇ ਆ ਦੋ ਮੁਲਜ਼ਮ, ਕੀ ਬਰਾਮਦਗੀ ਹੋਈ ਇਹਨਾਂ ਤੋਂ, ਕੀ ਇਨਫੋਰਮੇਸ਼ਨ ਸੀ?
ਮਾਨਯੋਗ D I G range Patiala, S S P ਸਾਹਿਬ ਅ, patiala ਜਿਹਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜਾ ਮਾੜੇ ਅਨਸਰਾਂ ਦੇ ਖਿਲਾਫ ਵਿੱਢੀ ਮੁਹਿੰਮ ਦੇ ਅੰਤਰਗਤ ਕੁਝ ਦਿਨ ਪਹਿਲਾਂ ਹੀ ਜਿਹੜਾ ਹੈਗਾ ਹੈ, ਸਾਨੂੰ ਇੱਕ ਚੋਰੀ ਰਿਪੋਰਟ, ਅ, ਇੱਕ snaching ਰਿਪੋਰਟਡ ਹੋਈ, ਜਿਹੜੀ ਕਿ ਗਾਜੀਪੁਰ ਇੱਕ ਕੈਮਿਸਟ ਦੀ ਸ਼ਾਪ ਤੇ ਹੋਈ ਸੀਗੀ। ਗਨ ਪੁਆਇੰਟ ਤੇ ਉਹ ਕੈਮਿਸਟ ਤੋਂ ਲਗਭਗ ਜਿਹੜਾ ਹੈਗਾ ਸਤਾਰਾਂ ਹਜ਼ਾਰ ਰੁਪਈਆ ਖੋਹ ਲਿਆ ਗਿਆ ਸੀਗਾ। ਤੇ ਘਟਨਾ ਦੀ ਘਟਨਾ ਧਿਆਨ ਦੇ ਵਿੱਚ ਆਉਂਦੇ ਹੋਏ ਜਿਹੜੀ ਹੈਗੀ ਹੈ ਬ- samana ਸਬ ਡਿਵੀਜ਼ਨ ਦੀ ਪੁਲਿਸ ਅ, ਅੰਦਰ ਅ, ਅੰਡਰ ਜਿਹੜਾ ਹੈਗਾ ਨੇਹਾ ਅਗਰਵਾਲ ਜੀ ਡੀਐਸਪੀ ਸਾਹਿਬ, ਐਸਐਚਓ ਸਦਰ samana ਤੇ ਚੌਂਕੀ ਇੰਚਾਰਜ ਗਾਜੇਵਾਸ ਨੇ ਵੱਖ-ਵੱਖ ਟੀਮਾਂ ਬਣਾ ਕੇ ਜਿਹੜਾ ਹੈਗਾ ਟੈਕਨੀਕਲ ਤੌਰ ਦੇ ਉੱਤੇ ਤੇ ਜਿਹੜਾ ਇੰਟੈਲੀਜੈਂਸ ਦੇ ਪੱਖੋਂ ਅ, ਕਈ ਥਾਂ 'ਤੇ ਰੇਡਾਂ ਕੀਤੀਆਂ। ਇਹਨਾਂ ਰੇਡਾਂ ਦੇ ਦੌਰਾਨ ਜਿਹੜਾ ਹੈਗਾ ਹੈ, ਮੁੱਖ ਦੋਸ਼ੀ ਹਰਬੰਸ ਸਿੰਘ ਤੇ ਹਰਜਿੰਦਰ ਸਿੰਘ ਨੂੰ ਫੜਿਆ ਗਿਆ ਤੇ ਇਹਨਾਂ ਕੋਲੋਂ ਜਿਹੜਾ ਹੈਗਾ ਇੱਕ ਐਕਟਿਵਾ, ਅੱਠ ਨੌ ਦੇ ਕਰੀਬ ਮੋਬਾਈਲ ਤੇ ਲੁੱਟੀ ਹੋਈ ਲੁੱਟੇ ਹੋਏ ਪੈਸਿਆਂ ਦੇ ਵਿੱਚੋਂ ਵੀਹ ਹਜ਼ਾਰ ਰੁਪਏ ਦੇ ਲਗਭਗ ਜਿਹੜਾ ਹੈਗਾ ਪੈਸੇ ਰਿਕਵਰ ਹੋਏ ਤੇ ਇੱਕ ਡੰਮੀ ਪਿਸਟਲ। ਇੱਥੇ ਇਹ ਵੀ ਦੱਸਣ ਯੋਗ ਹੈਗਾ ਕਿ ਇਹ ਜਿਹੜੇ ਹੈਗੇ ਨੇ, ਇਹਨਾਂ ਦੋਸ਼ੀਆਂ ਦਾ ਪੁਰਾਣਾ ਬੈਕਗਰਾਉਂਡ ਜਿਹੜਾ ਹੈਗਾ ਉਹ ਵੀ ਕ੍ਰਿਮੀਨਲ ਹੈਗਾ। ਇਹਨਾਂ ਤੇ ਪਹਿਲਾਂ ਅ, ਆਪਣੇ ਗੁਆਂਢੀ ਜ਼ਿਲ੍ਹੇ ਸੰਗਰੂਰ ਦੇ ਵਿੱਚ ਦੋ ਦੇ ਕਰੀਬ ਮੁਕੱਦਮੇ ਦਰਜ ਨੇ। ਇੱਕ ਮੁਕੱਦਮੇ ਵਿੱਚ ਇਹਨਾਂ ਨੇ ਕਿਰਚ ਮਾਰ ਕੇ ਕਿਸੇ ਵਪਾਰੀ ਤੋਂ ਕਾਫੀ ਮਾਤਰਾ ਵਿੱਚ ਪੈਸੇ ਖੋਹੇ ਸੀਗੇ ਤੇ ਇਹ ਦੋਸ਼ੀਆਂ ਦੀ ਪੁੱਛਗਿੱਛ ਦੇ ਵਿੱਚ ਲਗਭਗ ਇਹ ਦਸ ਦੇ ਕਰੀਬ ਜਿਹੜਾ ਹੈਗਾ ਇਹ ਵਾਰਦਾਤਾਂ ਮੰਨੇ ਨੇ ਤੇ ਗਹਿਰਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈਗੀ ਹੈ ਤੇ ਹੋ ਸਕਦਾ ਹੈ ਹੋ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਬਹੁਤ ਸਾਰੇ ਜਿਹੜੇ ਮੁਕੱਦਮੇ ਹੈਗੇ ਨੇ snaching ਟ੍ਰੇਸ ਹੋਣ।